Punjab ਦੇ ਵਿੱਚ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਮਿਲ ਕੇ ਇਸ ਵਕਤ ਜੰਗ ਨਸ਼ਿਆਂ ਵਿਰੁੱਧ ਦਾ ਮੁਹਿੰਮ ਚਲਾ ਰਹੀ ਹੈ। ਲਗਾਤਾਰ ਨਸ਼ਾ ਤਸਕਰਾਂ ਦੇ ਘਰ ਟੁੱਟ ਰਹੇ ਨੇ। ਜਿਹੜੇ ਨਸ਼ਾ ਤਸਕਰਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਆਉਂਦੀ ਜ਼ਮੀਨਾਂ ਦੇ ਵਿੱਚ ਘਰ ਬਣਾਏ ਨੇ ਜਾਂ ਫਿਰ ਪੰਚਾਇਤ ਦੇ ਅੰਡਰ ਆਉਂਦੀ ਜ਼ਮੀਨਾਂ ਦੇ ਵਿੱਚ ਅਨਲੀਗਲ ਤਰੀਕੇ ਦੇ ਨਾਲ ਘਰ ਬਣਾਏ ਨੇ, ਉਹਨਾਂ ਦੇ ਘਰਾਂ ਨੂੰ ਪ੍ਰਸ਼ਾਸਨ ਪੀਲੇ ਪੰਜੇ ਤਹਿਤ ਤੋੜਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਤਸਵੀਰ ਦੇਖੋ, ਇਹ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਦਾ ਦੇਖੋ। ਲੱਖਾਂ ਰੁਪਈਆ ਲਗਾ ਕੇ ਬਣਾਇਆ ਹੋਇਆ ਘਰ, ਲਗਜ਼ਰੀ ਘਰ ਨਸ਼ਾ ਤਸਕਰ ਦਾ, ਉਹ ਅੱਜ ਦੇਖੋ ਕਿਵੇਂ ਟੁੱਟ ਰਿਹਾ ਹੈ। ਜੇਕਰ ਨਸ਼ਾ ਤਸਕਰ ਹੈਗੇ ਹੋ ਤੁਸੀਂ, ਜੇਕਰ ਤੁਸੀਂ ਨਸ਼ਾ ਵੇਚਦੇ ਹੋ, ਤੁਸੀਂ ਜ਼ਿੰਦਗੀਆਂ ਖਰਾਬ ਕੀਤੀਆਂ ਨੇ, ਤੇ ਆਹ ਤੁਸੀਂ ਹਾਲ ਦੇਖ ਲਓ ਵੀ ਆਹ ਪੰਜਾਬ ਸਰਕਾਰ ਹਾਲ ਕਰਦੀ ਹੈ, ਇਸ ਤਰੀਕੇ ਦੇ ਨਾਲ ਘਰ ਤੁਹਾਡੇ ਟੁੱਟਣਗੇ। ਤਾਂ ਆਹ ਦੇਖੋ ਜੀ, ਵੀਹ ਤੋਂ ਚਾਲੀ ਲੱਖ ਰੁਪਏ ਦੇ ਵਿੱਚ ਬਣਾਇਆ ਘਰ ਹੈ ਤੇ ਮਿੰਟਾਂ ਦੇ ਵਿੱਚ ਢਹਿ ਢੇਰੀ। ਇਹ ਖਾਸ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਸਰਕਾਰ ਕਹਿੰਦੀ ਹੈ ਕਿ ਬਈ ਅਸੀਂ ਜੰਗ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾ ਰਹੇ ਹਾਂ, ਅਸੀਂ ਕਿਸੇ ਵੀ ਤਰੀਕੇ ਦਾ ਜਿਹੜਾ ਹੈਗਾ ਏ ਉਹ ਨਸ਼ਾ ਵੇਚਣ ਵਾਲੇ ਨਸ਼ਾ ਤਸਕਰ ਨੂੰ ਬਰਦਾਸ਼ਤ ਨਹੀਂ ਕਰਾਂਗੇ। ਤਾਂ ਇਹ ਤੁਸੀਂ ਦੇਖੋ, ਜਿਹੜੇ ਨਸ਼ਾ ਤਸਕਰ ਜਿਹੜਾ ਨਸ਼ਾ ਵੇਚਦੇ ਸੀਗੇ, ਤਾਂ ਉਹਨਾਂ ਦੇ ਘਰਾਂ ਦਾ ਹਾਲ ਦੇਖੋ, ਪ੍ਰਸ਼ਾਸਨ ਦਾ ਪੀਲਾ ਪੰਜਾ ਦੇਖੋ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ। ਲੋਕਾਂ ਨੇ ਵੀ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਕਾਰਵਾਈਆਂ ਹੋ ਰਹੀਆਂ ਨੇ, ਬੜੀ ਵਧੀਆ ਕਾਰਵਾਈਆਂ ਨੇ, ਕਿਉਂਕਿ ਜਲੰਧਰ ਦਾ ਏਰੀਆ, ਭਾਰਗੋ ਕੈਂਪ ਏਰੀਆ, ਸਤਿਗੁਰੂ ਰਵਿਦਾਸ ਮਹਾਰਾਜ ਮੁੱਖ ਮੰਦਰ ਵਾਲਾ ਏਰੀਆ, ਲੋਕ ਕਹਿੰਦੇ ਸੀ ਇਹ ਵੀ ਨਸ਼ਿਆਂ ਦਾ ਗੜ੍ਹ ਹੈਗਾ, ਇੱਥੇ ਥਾਂ ਥਾਂ ਦੇ ਉੱਪਰ ਨਸ਼ਾ ਮਿਲਦਾ ਹੈ। ਫਿਰ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਨੇ ਮਿਲ ਕੇ ਉਪਰਾਲਾ ਵੀ ਸ਼ੁਰੂ ਕੀਤਾ ਕਿ ਭਈ ਅਸੀਂ ਹੁਣ ਪੂਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚਲਾਵਾਂਗੇ। ਤੇ ਮੁਹਿੰਮ ਤਹਿਤ ਦੇਖੋ ਕੀ ਕੁਝ ਬਣ ਰਿਹਾ ਹੈ। ਇਹ ਤੁਸੀਂ ਤਸਵੀਰ ਦੇਖੋ, ਤਸਵੀਰ ਦੇਖ ਕੇ ਹੈਰਾਨ ਹੋ ਜਾਓਗੇ ਕਿ ਪ੍ਰੋਪਰ ਤਰੀਕੇ ਦੇ ਨਾਲ ਘਰ ਜਿਹੜਾ ਹੈ ਉਹ ਡਿਸਟਰੋਏ ਕੀਤਾ ਜਾ ਰਿਹਾ ਹੈ, ਘਰ ਤੋੜਿਆ ਜਾ ਰਿਹਾ ਹੈ। ਹਰੇਕ ਚੀਜ਼ ਨੂੰ ਪਹਿਲਾਂ ਵੈਰੀਫਾਈ ਕੀਤਾ ਜਾਂਦਾ ਹੈ ਕਿ ਐਕਚੁਅਲ ਦੇ ਵਿੱਚ ਇਹ ਨਜਾਇਜ਼ ਉਸਾਰੀ ਹੈ, ਐਕਚੁਅਲ ਦੇ ਵਿੱਚ ਉਹੀ ਘਰ ਹੈ ਨਸ਼ਾ ਤਸਕਰ ਦਾ, ਤੇ ਉਸ ਤੋਂ ਬਾਅਦ ਪ੍ਰਸ਼ਾਸਨ ਦਾ ਜਿਹੜਾ ਪੀਲਾ ਪੰਜਾ ਚੱਲਦਾ ਉਸ ਨੂੰ ਫਿਰ ਕੋਈ ਨਹੀਂ ਰੋਕ ਸਕਦਾ ਵਾ, ਕਿਉਂਕਿ ਪ੍ਰਸ਼ਾਸਨ ਦਾ ਪੀਲਾ ਪੰਜਾ ਵੈਰੀਫਾਈਡ ਹੋਣ ਤੋਂ ਬਾਅਦ ਹੀ ਚਲਾਇਆ ਜਾਂਦਾ ਹੈ। ਤੁਸੀਂ ਤਸਵੀਰ ਦੇਖੋ, ਹਰੇਕ ਪਾਸੇ ਛਾਉਣੀ ਦੇ ਵਿੱਚ ਜਿਹੜਾ ਹੈਗਾ ਹੈ ਉਹ ਭਾਰਗੋ ਕੈਂਪ ਏਰੀਆ ਨੂੰ ਤਬਦੀਲ ਕਰ ਦਿੱਤਾ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਪੂਰਾ ਜ਼ਰੂਰ ਦਿਖਾ ਦੇਵੇ। ਹਰੇਕ ਏਰੀਆ ਨੂੰ ਜਿਹੜਾ ਹੈ ਉਹ ਛਾਉਣੀ ਦੇ ਵਿੱਚ ਪੁਲਿਸਾਂ ਦੇ ਨਾਲ ਤਬਦੀਲ ਕੀਤਾ ਹੋਇਆ ਹੈ, ਤਾਂ ਕਿ ਕਿਸੇ ਵੀ ਚੀਜ਼ ਨੂੰ ਕਿਸੇ ਵੀ ਤਰੀਕੇ ਦੇ ਨਾਲ ਦੇਖ ਕੇ ਕੰਟਰੋਲ ਕੀਤਾ ਜਾਵੇ, ਲੋਕ ਭਗਦੜ ਦੇ ਵਿੱਚ ਨਾ ਹੋ ਜਾਣ, ਕਿਉਂਕਿ ਜਿਸ ਤਰੀਕੇ ਦੇ ਨਾਲ ਘਰ ਡਿਸਟਰੋਏ ਕੀਤਾ ਜਾ ਰਿਹਾ ਹੈ, ਲੋਕਾਂ ਦੇ ਮਨਾਂ ਦੇ ਵਿੱਚ ਵੀ ਕਈ ਸਵਾਲ ਆ ਰਹੇ ਨੇ। ਕਈ ਲੋਕਾਂ ਨੂੰ ਤਾਂ ਪਤਾ ਹੈ, ਪਰ ਕਈ ਲੋਕ ਕਹਿੰਦੇ ਪਏ ਨੇ ਕਿ ਵੀ ਮਨਾਂ ਦੇ ਵਿੱਚ ਸਵਾਲ ਨੇ, ਅਫਸਰ ਵੀ ਸਾਡੇ ਨਾਲ ਨੇ। ਅੱਛਾ, ਇਹ ਕਿਹਦਾ ਘਰ ਤੋੜਿਆ ਜਾ ਰਿਹਾ ਜੀ ਅਤੇ ਕਦੋਂ ਤੋਂ ਇਸ ਚੀਜ਼ ਦੀ ਡਿਮਾਂਡ ਕਰ ਰਹੇ ਹੋ?
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਜੀ, ਸਾਈ ਨੋਟਿਸ ਦਿੱਤੇ, ਸਾਨੂੰ ਕਿਸੇ ਨੇ ਜਵਾਬ ਨਹੀਂ ਦਿੱਤਾ ਜੀ।
ਹੂੰ ਸਰ, ਉਹ ਇਹ ਘਰ ਕਿਹਦਾ ਹੈਗਾ?
ਮੈਂ ਕਹਿ ਰਿਹਾ ਜਵਾਬ ਹੀ ਨਹੀਂ ਦਿੱਤਾ, ਤੁਸੀਂ ਕਹਿ ਰਹੇ ਘਰ ਕਿਹਦਾ ਹੈਗਾ। ਬਾਕੀ ਜ਼ਿਆਦਾ ਡਿਟੇਲ ਤੁਸੀਂ ਪੁਲਿਸ ਮਹਿਕਮੇ ਤੋਂ ਪੁੱਛ ਲਓ।
ਅੱਛਾ, ਤੁਹਾਨੂੰ ਜਵਾਬ ਹੀ ਨਹੀਂ ਮਿਲਿਆ ਜੇ ਜਦੋਂ ਤੁਸੀਂ ਨੋਟਿਸ ਦਿੱਤਾ ਹੈ।
ਨਾ, ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ।
ਅੱਛਾ, ਇਹ ਕਿੰਨੇ ਕਿੰਨੇ ਦਿਨ ਨੋਟਿਸ?
ਜਿਹੜੀ ਸਰ ਅੱਜ ਕਾਰਵਾਈ ਕੀਤੀ ਜਾ ਰਹੀ, ਕਿਹਨਾਂ ਦਾ ਘਰ ਹੈ, ਪਤਾ ਕੁਛ?
ਮੈਂ ਦੱਸ ਰਿਹਾ ਜੀ, ਉਹਨਾਂ ਨੇ ਦਿੱਤਾ ਨੋਟਿਸ, ਉਹਨਾਂ ਨੇ ਕੋਈ ਜਵਾਬ ਹੀ ਨਹੀਂ ਦਿੱਤਾ।
ਉਹ ਮਤਲਬ ਇੰਟੀਮੇਟ ਕੀਤਾ ਗਿਆ ਸੀਗਾ ਪਰ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆਇਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਅੱਛਾ, ਕਿੰਨੇ ਕਿੰਨੇ ਚਿਰ ਪਹਿਲਾਂ ਇੰਟੀਮੇਟ ਕੀਤਾ ਗਿਆ ਸੀ ਇਹਨਾਂ ਨੂੰ?
ਤੇਰਾਂ ਤਰੀਕ ਨੂੰ ਕੀਤਾ ਗਿਆ ਸੀ।
ਤੇਰਾਂ ਤਰੀਕ ਤੇ ਹਾਲੇ ਤੱਕ ਜਵਾਬ ਨਾ ਆਉਣ ਦੇ ਉੱਪਰ ਘਰ
ਹਾਂਜੀ। ਕੋਈ ਇਹਨਾਂ ਨੇ ਜਵਾਬ ਨਹੀਂ ਦਿੱਤਾ ਜੀ।
ਠੀਕ ਠੀਕ ਹੈ, ਬਿਲਕੁਲ।
ਸਰ, ਸ਼ਾਇਦ ਉਹਦਾ ਪੇਂਟਿੰਗ ਕਰੀ।
ਤਾਂ ਇਹ ਬਿਲਕੁਲ ਪ੍ਰੋਪਰ ਤਰੀਕੇ ਦੇ ਨਾਲ ਤਸਵੀਰ ਦੇਖੋ, ਲਗਾਤਾਰ ਪੁਲਿਸ ਮੁਲਾਜ਼ਮ ਵੀ ਜਿਹੜੀ ਹੈ ਪਹੁੰਚੀ ਹੋਈ ਹੈ, ਜਿਨ੍ਹਾਂ ਵੱਲੋਂ ਹਰੇਕ ਤਰੀਕੇ ਦੇ ਨਾਲ ਹਰੇਕ ਚੀਜ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤੇ ਗੱਲਬਾਤ ਵੀ ਪੁਲਿਸ ਦੇ ਨਾਲ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਤਸਵੀਰ ਖਾਸ ਤੁਸੀਂ ਜ਼ਰੂਰ ਦੇਖੋ ਪ੍ਰੋਪਰ ਤਰੀਕੇ ਦੇ ਨਾਲ।
ਕਿੰਨੇ ਮਾਮਲੇ ਦਰਜ?
ਤਾਂ ਬਿਲਕੁਲ ਇਹ ਤੁਸੀਂ ਤਸਵੀਰ ਦੇਖੋ ਪ੍ਰੋਪਰ ਤਰੀਕੇ ਦੇ ਨਾਲ, ਹਰੇਕ ਚੀਜ਼ ਦੇਖੋ ਕਿ ਕਿਸ ਤਰੀਕੇ ਦੇ ਨਾਲ ਅ ਪੀਲਾ ਪੰਜਾ ਜਿਹੜਾ ਹੈ ਉਹ ਪ੍ਰਸ਼ਾਸਨ ਦਾ ਚੱਲ ਰਿਹਾ ਹੈ।
ਪੀਲਾ ਪੰਜਾ ਜਿਹੜਾ ਪ੍ਰਸ਼ਾਸਨ ਵੱਲੋਂ ਲਾਇਆ ਜਾ ਰਿਹਾ।
ਦੱਸਿਆ ਜਾ ਰਿਹਾ ਹੈ ਕਿ ਨਸ਼ਾ ਤਸਕਰ ਦਾ ਘਰ ਹੈ, ਤਕਰੀਬਨ ਪੰਜ ਤੋਂ ਸੱਤ ਕੇਸ ਜਿਹੜੇ ਨੇ ਇਸ ਨਸ਼ਾ ਤਸਕਰ ਦੇ ਉੱਪਰ ਨੇ। ਤਾਂ ਇਹ ਨਸ਼ਾ ਤਸਕਰ ਜਿਹੜਾ ਹੈਗਾ ਹੈ ਉਹ ਕੇਸਾਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਜੇਲ੍ਹ ਦੇ ਵਿੱਚ ਵੀ ਜਿਹੜਾ ਹੈਗਾ ਹੈ ਉਹ ਇਸ ਵਕਤ ਸਜ਼ਾ ਕੱਟ ਰਿਹਾ ਹੈ। ਤਾਂ ਪ੍ਰੋਪਰ ਤਰੀਕੇ ਦੇ ਨਾਲ ਵੈਰੀਫਾਈ ਕੀਤਾ ਗਿਆ, ਵੈਰੀਫਿਕੇਸ਼ਨ ਕੀਤੀ ਗਈ ਤੇ ਉਸ ਤੋਂ ਬਾਅਦ ਜਦੋਂ ਪਤਾ ਲੱਗਦਾ ਕਿ ਬਈ ਇਹ ਹੀ ਨਸ਼ਾ ਤਸਕਰ ਦਾ ਘਰ ਹੈ, ਇਹੀ ਨਜਾਇਜ਼ ਉਸਾਰੀ ਹੈ, ਤਾਂ ਉਸ ਚੀਜ਼ ਨੂੰ ਦੇਖ ਕੇ ਹਰੇਕ ਤਰੀਕੇ ਦੇ ਨਾਲ ਪਹਿਚਾਨ ਕੇ ਉਸ ਨੂੰ ਤੋੜਿਆ ਜਾ ਰਿਹਾ ਹੈ। ਇਹ ਤੁਸੀਂ ਤਸਵੀਰ ਦੇਖੋ, ਖਾਸ ਤਸਵੀਰ ਤੁਹਾਨੂੰ ਜਲੰਧਰ ਦੇ ਭਾਰਗੋ ਕੈਂਪ ਏਰੀਆ ਦੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਨਾਲ ਨੇ ਗੱਲਬਾਤ ਜ਼ਰੂਰ ਕਰਾਂਗੇ ਜਿਸ ਤਰੀਕੇ ਦੇ ਨਾਲ ਪ੍ਰੋਪਰ ਇਹ ਕਾਰਵਾਈ ਹੋ ਰਹੀ ਹੈ। ਅੱਛਾ, ਇਹ ਜਿਸ ਦੇ ਉੱਪਰ ਕਾਰਵਾਈ ਹੋ ਰਹੀ ਹੈ ਇਹ ਕਿਹਨਾਂ ਕਾਰਨਾਂ ਕਰਕੇ ਹੋ ਰਹੀ ਹੈ? ਨਸ਼ੇ ਨਸ਼ਾ ਤਸਕਰ ਹੈ ਇਸ ਕਾਰਨ ਘਰ ਦੇ ਉੱਪਰ ਕਾਰਵਾਈ ਹੋ ਰਹੀ ਹੈ, ਇਸ ਤੋਂ ਲਹਿਦਾ ਕੋਈ ਚੀਜ਼ ਹੈ?
ਨਹੀਂ ਜੀ, ਇਹ ਯੈਸਟਰਡੇ ਸਾਨੂੰ ਨਗਰ ਨਿਗਮ ਅ, ਵੱਲੋਂ ਇੱਕ ਚਿੱਠੀ ਮੌਸੂਲ ਹੋਈ ਸੀਗੀ, ਜਿਹਦੇ ਵਿੱਚ ਉਹਨਾਂ ਨੇ ਇਲੀਗਲ ਜਿਹੜੀ ਕੰਸਟਰਕਸ਼ਨ ਹੈਗੀ ਆ ਉਹ ਆਇਡੈਂਟੀਫਾਈ ਕੀਤੀ ਸੀਗੀ ਤੇ ਉਹਨਾਂ ਨੇ ਜੋ ਸਾਡੇ ਤੋਂ ਫੋਰਸ ਰੈਕੁਜੀਸ਼ਨ ਕੀਤੀ ਸੀਗੀ ਤੇ ਉਸ ਡਿਊ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਅਸੀਂ ਜਿਹੜੀ ਕਾਰਪੋਰੇਸ਼ਨ ਦੀ ਟੀਮ ਹੈਗੀ ਆ ਤੇ ਐਮਟੀਪੀ ਦੀ ਟੀਮ ਹੈਗੀ ਆ, ਉਹਨਾਂ ਦੀ ਸਿਕਿਉਰਿਟੀ ਨੂੰ ਇੰਸ਼ੋਰ ਕਰਨ ਵਾਸਤੇ ਪਲੱਸ ਉਹਨਾਂ ਦੀ ਜਿਹੜੀ ਅ, ਆਪਣੀ ਮਸ਼ੀਨਰੀ ਹੈਗੀ ਆ ਉਹਦੀ ਸਿਕਿਉਰਿਟੀ ਨੂੰ ਇਨਸ਼ੋਰ ਕਰਨ ਵਾਸਤੇ ਅਸੀਂ ਜਿਹੜੀ ਫੋਰਸ ਇਹਨਾਂ ਨੂੰ ਮੁਹੱਈਆ ਕਰਾਈ ਹੈ ਜੀ ਅੱਜ।
ਕਿੰਨੀ ਫੋਰਸ ਲਗਾਈ ਗਈ ਹੈ ਇਸ ਏਰੀਆ ਦੇ ਵਿੱਚ ਟੋਟਲ?
ਇਹਦੇ 'ਚ ਤਕਰੀਬਨ ਜੀ ਤਿੰਨ ਐਸਐਚਓ ਜਿਹੜੇ ਹੈਗੇ ਆ ਉਹ ਅ, ਹੈਗੇ ਆ, ਉਹਨਾਂ ਦੀ ਫੋਰਸ ਹੈਗੀ ਆ ਤੇ ਉਸ ਤੋਂ ਲਹਿਦਾ ਜਿਹੜੇ ਆ ਚਾਲੀ ਜਿਹੜੇ ਅ, ਮੁਲਾਜ਼ਮ ਹੈਗੇ ਆ। ਟੋਟਲ ਤੁਸੀਂ ਕਹਿ ਲਓ ਅੱਸੀ ਟੂ ਨੱਬੇ ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਦੀ ਡਿਊਟੀ ਇੱਥੇ ਲਗਾਈ ਗਈ ਹੈ ਜੀ।
ਅੱਛਾ, ਇੱਕੋ ਹੀ ਘਰ ਹੈ ਜਿਸ ਨੂੰ ਅੱਜ ਡਿਸਟਰੋਏ ਕੀਤਾ ਜਾ ਰਿਹਾ ਇਸ ਤੋਂ ਇਲਾਵਾ?
ਆ ਫਿਲਹਾਲ ਇਹਨਾਂ ਨੇ ਮੇਰੇ ਖਿਆਲ ਨਾਲ ਇੱਕ ਹੀ ਸਾਈਟ ਆਇਡੈਂਟੀਫਾਈ ਕੀਤੀ ਹੈ। ਬਾਕੀ ਜੋ ਇਹਨਾਂ ਨੇ ਇਹਨਾਂ ਦੇ ਲੀਗਲ ਪ੍ਰੋਸੀਜਰ ਦੇ ਨਾਲ ਹੋਰ ਕੋਈ ਸਾਈਟ ਆਇਡੈਂਟੀਫਾਈ ਕੀਤੀ ਹੋਊਗੀ, ਇਹ ਸਾਨੂੰ ਦੱਸ ਦੇਣਗੇ ਜੀ, ਅਸੀਂ ਉਹਦੇ ਅਕੋਰਡਿੰਗਲੀ ਪ੍ਰੋਸੀਡ ਕਰਾਂਗੇ।
ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਬਈ ਮਿਊਨਿਸਪਲ ਕਾਰਪੋਰੇਸ਼ਨ ਨੇ ਜਗ੍ਹਾ ਆਇਡੈਂਟੀਫਾਈ ਕੀਤੀ, ਉਹਨਾਂ ਨੂੰ ਪਤਾ ਲੱਗਾ ਕਿ ਇਹ ਵੀ ਨਜਾਇਜ਼ ਉਸਾਰੀ ਹੈਗੀ ਹੈ, ਤੇ ਜਦੋਂ ਉਸ ਚੀਜ਼ ਨੂੰ ਪ੍ਰੋਪਰ ਤਰੀਕੇ ਨਾਲ ਵੈਰੀਫਾਈ ਕੀਤਾ ਅਤੇ ਉਹਨਾਂ ਨੇ ਪੁਲਿਸ ਨੂੰ ਦੱਸਿਆ ਕਿ ਬਈ ਆਹ ਚੀਜ਼ ਅ, ਜਿਹੜੀ ਹੈਗੀ ਹੈ ਅ, ਉਹ ਇਸ ਜਗ੍ਹਾ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੇ ਅ, ਗੱਡੀਆਂ ਨੂੰ ਉਹਨਾਂ ਦੀ ਜਿਹੜੀ ਹੈਗੀ ਹੈ ਉਹ ਸੁਰੱਖਿਆ ਦੇ ਲਈ ਪੁਲਿਸ ਅ, ਜਿਹੜੀ ਹੈ ਉਹ ਨਾਲ ਚੱਲੇ, ਤੇ ਜਿਸ ਤੋਂ ਬਾਅਦ ਇਹ ਕਾਰਵਾਈਆਂ ਜਿਹੜੀਆਂ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਖਾਸ ਤਸਵੀਰ ਤੁਹਾਨੂੰ ਜਲੰਧਰ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਮੋਹਿਤ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।